ਲੋਕਾ ਦੇ ਉੱਤੇ ਸਰਕਾਰੀ ਮਹਿਕਮੇ ਦੇ ਉੱਤੇ ਰੋ ਬਣਾ ਕੇ ਆਪਣਾ ਮਤਲਬ ਕੰ ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀ ਜਾਂ ਲੋਕਾ ਤੋਂ ਪੈਸੇ ਲੈਂਦਾ ਸੀ ਕੀ ਕਾਮ ਜੀ ਮਕुलिस ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨ ਪ੍ਰੀਤ ਨਾਮ ਦਾ ਮੁੰਡਾ ਸਨ ਆਫ ਕਰਨ ਸਿੰਘ ਵਾਸੀ ਈਸਰਨਗਲ ਉਧਿਆਨੇ ਦਾ ਉਮਰ ਕਰੀਬ 30 ਸਾਲ ਜੋ ਪੁਲਿਸ ਦਾ ਮੁਲਾਜ਼ਮ ਇੰਸਪੈਕਟਰ ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ ਪੁਲਿਸ ਪਾਰਟੀ ਨੇ ਐਸ ਐਚ ਓ ਸਾਹਿਬ ਨੇ ਅਬ ਏ ਸੀ ਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ ਸਰ ਕਿਹੜੀ ਕਿਹੜੀਆਂ ਠੱਗੀਆਂ ਮਾਰ ਚੁੱਕਿਆ ਇਹ ਹੁੰਦਾ ਹੈ ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਵਰਦੀਆਂ ਵੀ ਮਿਲੀ ਨੇ ਇਹਦੇ ਕੋਲ ਇਹਦੇ ਕੋਲ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ ਸਰ ਕਿਦੋਂ ਮਿਲੀ ਹੈ ਕਿੰਨਾ ਸਮਾਂ ਚੌਂਕੀ ਦੇ ਵਿੱਚ ਬੈਠਦੇ ਸੀ ਸ਼ਿਕਾਹ ਕੋਈ ਦਾੜੇ ਵਿੱਚ ਚੌਂਕੀ ਉਹਦੇ ਵਿੱਚ ਬੈਠਦਾ ਜਾ ਕੇ ਮਲਾਜਮਾ ਕੋਲ ਪੁੱਛੀ ਉਹਨਾਂ ਨੂੰ ਪਤਾ ਕੀ ਆ ਇਹ ਘੁਮਰਾ ਕਰਦਾ ਸੀ ਉਹਨਾਂ ਨੂੰ ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਆਪਾਂ ਆ ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹਨੂੰ ਹੁਣ ਤੁਸੀਂ ਪਕੜਿਆ ਕਿਸ ਬਿਹਾਰ ਤੇ ਵੜਿਆ ਕੋਈ ਇਹਨੇ ਵਾਰਦਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸਮ ਦਾ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ ਮੁਗਬਿਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇਨਸਪੈਕਟਰ ਤੇ ਵਿਜੀਲੈਂਸ ਦਾ ਅਫੀਸਰ ਦਸਕੇ ਲੋਕਾਂ ਨੂੰ ਬੇਵਕੂ ਬਣਾਉਂਦਾ ਹੈ ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਪੁਲਿਸ ਦੇ ਉੱਤੇ ਲੋਕਾਂ ਦੇ ਉੱਤੇ ਸਰਕਾਰੀ ਮਹਿਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕੋ ਕੰਡਾ ਦੇਖੋ ਜੀ ਲੱਗੀ ਸਾਹਨੇ ਆਈ ਵੀ ਉਹਦੇ ਕੋਈ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ ਔਨਰੇਬਲ ਕੋਰਟ ਤੋਂ ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਹ ਸੁਪਰਵਾਈਜ਼ ਵੀ ਪਤਾ ਲੱਗਿਆ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ ਤੇਰੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਵਾਲੇ ਦੌਰੇ ਕੀ ਕਰਦੇ ਇਹ ਜੀ ਸੂਤਰੋ ਬਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ ਜੋ ਵੀ ਐਪਰੋਪਰੀਏਟ ਐਕਸ਼ਨ ਹੋ ਉਹ ਲੱਲਾਂਗੇ ਅਸੀਂ ਇਹ ਬੱਤੀਆਂ ਵਗੈਰਾ ਕਿੱਥੋਂ ਬਣਵਾਈਆਂ ਗਈਆਂ ਨੇ ਇਹਨਾਂ ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰਾਂਗੇ ਸਰ ਇਹਦੇ ਨਾਲ ਕੋਈ ਹੋਰ ਵੀ ਬੰਦੇ ਨਾਲ ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ ਆਨਰੇਬਲ ਕੋਰਟ ਨੇ ਦਿੱਤਾ ਹੈ ਉਹ ਇਹੀ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ ਤੇ ਜੀ ਆਰਡਰ ਜੀ ਇੱਕ ਗੱਲ ਕਲੀਅਰ ਕਰ ਦੋ ਵੀ ਹੁਣ ਅਸੀਂ ਕੀ ਮੰਨੀਏ ਵੀ ਕਿਹੜੀ ਵਾਰਦਾਤ ਇਹਨੇ ਕੀਤੀ ਹੈ ਜਾਂ ਕਿਸ ਦੇਖੋ ਜੀ ਹੁਣ ਤੱਕ ਤਾਂ ਰਿਕਵਰੀ ਆਈ ਹੈ ਰਿਕਵਰੀ ਦੇ ਇਹਦੇ ਕੋਲੋਂ ਕੋਈ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਡਸ ਹੈ ਇਸ ਤੋਂ ਕੋਈ ਠੱਗੀ ਸਾਹਮਣੇ ਆਈ ਹੋਈ ਠੱਗੀ ਸਾਹਮਣੇ ਨਹੀਂ ਆਈ ਠੱਗੀ ਆਈਗੀ ਸਾਹਮਣੇ ਜੋ ਸਾਨੂੰ ਕੰਪਲੇਂਟ ਮਿਲੀ ਹੈ ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਵਿਭਾਗ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਹੁਣ ਉਹ ਲੋਕ ਸਾਡੇ ਕੋਲ ਆ ਰਹੇ ਆ ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਬੰਦੇ ਕਿੰਨੇ ਲੋਕ ਆਨੇ ਆ ਰਹੇ ਹਾਂ ਹਾਂ ਜੀ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ ਕਿੱਦਾਂ ਮਤਲਬ ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਵਾਰਦਾਤ ਕੀਤੀ ਹੈ ਇਸੇ ਕਰਕੇ ਸਾਨੂੰ ਸਾਨੂੰ ਸੂਤਰਾ ਨਹੀਂ ਦੱਸਿਆ ਨਹੀਂ ਪਹਿਲਾਂ ਦੱਸਣ ਕੀਤੀਆਂ ਨਹੀਂ ਮੇਰੇ ਕੋਲ ਪਲੇਟ ਆਈ ਹੁਣ ਤਾਂ ਸਾਹਮਣੇ ਕਿਸੇ ਨੇ ਟਾਈਂ ਕਰਕੇ ਆਪਾਂ ਫੜਿਆ ਇਹਨੂੰ ਹਾਂ ਜੀ ਠੀਕ ਸਰ ਰੰਗੇ ਹੱਥੀ ਕਿਉਂ ਨਹੀਂ ਫੜਿਆ ਗਿਆ ਰੰਗੇ ਹੱਥੀ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ ਸਰ ਇਹ ਇਹ ਰੰਗੇ ਹੱਥੀ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ ਅਸੀਂ ਉਹ ਕਰ ਲਾਂਗੇ ਫਿਰ ਤੁਸੀਂ ਆਪ ਲੋਕਾਂ ਨੂੰ ਪ੍ਰੋਪਰਟੀ ਵਗੈਰਾ ਦੀ ਕੋਈ ਡਿਟੇਲ ਆਈ ਕਿੱਥੇ ਦਾ ਰਹਿ ਉਹ ਇਹ ਜੀ 2 ਦਿਨ ਦੇ ਵਿੱਚ ਵਿੱਚ 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨੇ ਕੀ ਕੀ ਕੀਤਾ ਹੈ ਕਿਹੜਾ ਕਿਹੜਾ ਕਾਰਨਾਮਾ ਕੀਤਾ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਮੈਂ ਤਾਂ ਪ੍ਰੋਫੈਸ਼ਨਲ ਹੀ ਆ ਕੀ ਕਰਦਾ ਜੀ ਇਸ ਤੋਂ ਇਲਾਵਾ ਇਹ ਤੋਂ ਇਲਾਵਾ ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ

ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰਾਜੂਏਟ ਹੈ ਸਵਾਲ ਹੈ ਜੀ ਪੰਨੇ ਸ਼ਮਲਾਪੁਰੀ ਥਾਣੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣਾ ਸ਼ਿਕਾਰ ਬਣਾਇਆ ਉਹਨਾਂ ਤੋਂ ਫੈਸਲੇ ਲਏ ਇਹ ਤੁਸੀਂ ਦੱਸ ਰਹੇ ਹੋ ਜੀ ਇਹ ਆਪਾਂ ਵੈਰੀਫਾਈ ਕਰਾਂਗੇ ਬਾਕੀ ਠੀਕ ਹੈ ਜੀ ਇੱਥੇ ਕੋਈ ਪਰਚੇ ਹੈਗੇ ਨਹੀਂ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਵਗੈਰਾ ਤੁਸੀਂ ਪਹਿਲਾਂ ਕੋਈ ਪਰਚਾ ਨਹੀਂ ਹੈ ਠੀਕ ਹੈ ਜੀ ਇਹ ਮੇਰੀ ਮੇਰੀ ਜੀ ਰਿਕੁਐਸਟ ਹੈ ਆਪਾਂ ਫੜਿਆ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਕੁਝ ਠੀਕ ਹੈ ਜੀ ਠੀਕ ਹੈ थैंक यू सोमित जी ओके सर थैंक यू